ਇਹ ਦੋ ਸਪਾ ਨੇ ਆਪਣਾ ਆਈਟੀਆਈ ਰੋਡ ਤੇ। ਇਹ ਦੋ ਬੰਦਿਆਂ ਦਾ ਅਸੀਂ ਪਰਚਾ ਦਿੱਤਾ। ਇਹ ਸਪਾ ਸੈਂਟਰ ਦੀ ਆੜ ਦੇ ਵਿੱਚ ਗੋਰਖ ਧੰਦਾ ਚਲਾਉਂਦੇ ਸੀਗੇ ਤੇ ਸਾਰਿਆਂ ਨੂੰ ਅਸੀਂ ਸਖਤ ਹਦਾਇਤ ਕੀਤੀ ਹੈ ਵੀ ਇਸ ਸਪਾ ਸੈਂਟਰ ਦਾ ਇੱਥੇ ਸਿਰਫ ਮਸਾਜ ਹੀ ਹੋਣੀ ਚਾਹੀਦੀ ਹੈ। ਇਹਨਾਂ ਹੀ S H O city one inspector Jaswinder Singh ਤੇ ਸਾਨੂੰ ਇਹਦੇ ਸੰਬੰਧੀ ਇਤਲਾਹ ਮਿਲੀ ਸੀਗੀ ਵੀ ਕਰਾਊਨ ਸਪਾ ਤੇ ਓ ਥ੍ਰੀ ਇਹ ਦੋ ਸਪਾ ਨੇ ਆਪਣਾ ਆਈਟੀਆਈ ਰੋਡ ਤੇ, ਤੇ ਅਸੀਂ ਉੱਥੇ ਰੇਡ ਕੀਤੀ ਸੀਗੀ ਤੇ ਸਾਨੂੰ ਉੱਥੇ ਇਹਦਾ ਜਿਹੜਾ ਓ ਥ੍ਰੀ ਆ, ਇਹਦਾ ਜਿਹੜਾ ਮਾਲਕ ਆ ਪ੍ਰਵੀਨ ਵਾਸੀ ਬਰਨਾਲਾ ਤੇ ਕਰਾਊਨ ਸਪਾ ਦਾ ਜਿਹੜਾ ਮਾਲਕ ਆ ਗੁਰਜੀਤ ਸਾਨੋ ਓਮ ਪ੍ਰਕਾਸ਼ ਵਾਸੀ ਕੁਰੂਕਸ਼ੇਤਰ। ਇਹ ਦੋ ਬੰਦਿਆਂ ਦਾ ਅਸੀਂ ਪਰਚਾ ਦਿੱਤਾ। ਇਹ ਸਪਾ ਸੈਂਟਰ ਦੀ ਆੜ ਦੇ ਵਿੱਚ ਗੋਰਖ ਧੰਦਾ ਚਲਾਉਂਦੇ ਸੀਗੇ ਤੇ ਮੌਕੇ ਤੇ ਸਾਨੂੰ ਗੁਰਜੀਤ ਸਿੰਘ ਸਨ of Om ਪ੍ਰਕਾਸ਼ ਮਿਲ ਗਿਆ ਤੇ ਬਾਕੀਆਂ ਦੀ ਅਸੀਂ ਭਾਲ ਕਰ ਰਹੇ ਹਾਂ ਤੇ ਜਲਦੀ ਇਹਨਾਂ ਨੂੰ ਅਰੈਸਟ ਕਰਕੇ ਤੇ ਅੰਦਰ ਦੇਵਾਂਗੇ। ਅਸੀਂ ਸਾਰਿਆਂ ਵੱਖ-ਵੱਖ ਜਿੰਨੇ ਵੀ ਸੀਗੇ ਉਹਨਾਂ ਦੇ ਅਸੀਂ ਸਾਰਿਆਂ ਦੇ ਰੇਡ ਕੀਤੀ ਹੈ ਅੱਜ ਤੇ ਉੱਥੇ ਸਾਰਾ ਅਸੀਂ ਚੈੱਕ ਕੀਤਾ ਤੇ ਹੋਰ ਕਿਤੇ ਇਸ ਸੰਬੰਧੀ ਕੋਈ ਵੀ ਸਾਨੂੰ ਇਨਫੋਰਮੇਸ਼ਨ ਜਾਂ ਉੱਥੋਂ ਕੋਈ ਇਤਰਾਜ਼ਯੋਗ ਨਹੀਂ ਕੁਝ ਪਾਇਆ ਗਿਆ ਤੇ ਸਾਰਿਆਂ ਨੂੰ ਅਸੀਂ ਸਖਤ ਹਦਾਇਤ ਕੀਤੀ ਹੈ ਵੀ ਇਸ ਸਪਾ ਸੈਂਟਰ ਦਾ ਇੱਥੇ ਸਿਰਫ ਮਸਾਜ ਹੀ ਹੋਣੀ ਚਾਹੀਦੀ ਹੈ। ਇਹ ਦੋ ਸਪਾ ਨੇ ਆਪਣਾ ਆਈਟੀਆਈ ਰੋਡ ਤੇ। ਇਹ ਦੋ ਬੰਦਿਆਂ ਦਾ ਅਸੀਂ ਪਰਚਾ ਦਿੱਤਾ। ਇਹ ਸਪਾ ਸੈਂਟਰ ਦੀ ਆੜ ਦੇ ਵਿੱਚ ਗੋਰਖ ਧੰਦਾ ਚਲਾਉਂਦੇ ਸੀਗੇ ਤੇ ਸਾਰਿਆਂ ਨੂੰ ਅਸੀਂ ਸਖਤ ਹਦਾਇਤ ਕੀਤੀ ਹੈ ਵੀ ਇਸ ਸਪਾ ਸੈਂਟਰ ਦਾ ਇੱਥੇ ਸਿਰਫ ਮਸਾਜ ਹੀ ਹੋਣੀ ਚਾਹੀਦੀ ਹੈ। ਇਹਨਾਂ ਹੀ S H O city one inspector Jaswinder Singh ਤੇ ਸਾਨੂੰ ਇਹਦੇ ਸੰਬੰਧੀ ਇਤਲਾਹ ਮਿਲੀ ਸੀਗੀ ਵੀ ਕਰਾਊਨ ਸਪਾ ਤੇ ਓ ਥ੍ਰੀ ਇਹ ਦੋ ਸਪਾ ਨੇ ਆਪਣਾ ਆਈਟੀਆਈ ਰੋਡ ਤੇ, ਤੇ ਅਸੀਂ ਉੱਥੇ ਰੇਡ ਕੀਤੀ ਸੀਗੀ ਤੇ ਸਾਨੂੰ ਉੱਥੇ ਇਹਦਾ ਜਿਹੜਾ ਓ ਥ੍ਰੀ ਆ, ਇਹਦਾ ਜਿਹੜਾ ਮਾਲਕ ਆ ਪ੍ਰਵੀਨ ਵਾਸੀ ਬਰਨਾਲਾ ਤੇ ਕਰਾਊਨ ਸਪਾ ਦਾ ਜਿਹੜਾ ਮਾਲਕ ਆ ਗੁਰਜੀਤ ਸਾਨੋ ਓਮ ਪ੍ਰਕਾਸ਼ ਵਾਸੀ ਕੁਰੂਕਸ਼ੇਤਰ।
ਇਹ ਦੋ ਬੰਦਿਆਂ ਦਾ ਅਸੀਂ ਪਰਚਾ ਦਿੱਤਾ। ਇਹ ਸਪਾ ਸੈਂਟਰ ਦੀ ਆੜ ਦੇ ਵਿੱਚ ਗੋਰਖ ਧੰਦਾ ਚਲਾਉਂਦੇ ਸੀਗੇ ਤੇ ਮੌਕੇ ਤੇ ਸਾਨੂੰ ਗੁਰਜੀਤ ਸਿੰਘ ਸਨ of Om Prakash ਮਿਲ ਗਿਆ ਤੇ ਬਾਕੀਆਂ ਦੀ ਅਸੀਂ ਭਾਲ ਕਰ ਰਹੇ ਹਾਂ ਤੇ ਜਲਦੀ ਇਹਨਾਂ ਨੂੰ ਅਰੈਸਟ ਕਰਕੇ ਤੇ ਅੰਦਰ ਦੇਵਾਂਗੇ। ਅਸੀਂ ਸਾਰਿਆਂ ਵੱਖ-ਵੱਖ ਜਿੰਨੇ ਵੀ ਸੀਗੇ, ਉਹਨਾਂ ਦੇ ਅਸੀਂ ਸਾਰਿਆਂ ਦੇ ਰੇਡ ਕੀਤੀ ਹੈ ਅੱਜ ਤੇ ਉੱਥੇ ਸਾਰਾ ਅਸੀਂ ਚੈੱਕ ਕੀਤਾ ਤੇ ਹੋਰ ਕਿਤੇ ਇਸ ਸੰਬੰਧੀ ਕੋਈ ਵੀ ਸਾਨੂੰ ਇਨਫੋਰਮੇਸ਼ਨ ਜਾਂ ਉੱਥੋਂ ਕੋਈ ਇਤਰਾਜ਼ਯੋਗ ਨਹੀਂ ਕੁਝ ਪਾਇਆ ਗਿਆ ਤੇ ਸਾਰਿਆਂ ਨੂੰ ਅਸੀਂ ਸਖਤ ਹਦਾਇਤ ਕੀਤੀ ਹੈ ਵੀ ਇਸ ਸਪਾ ਸੈਂਟਰ ਤਾਂ ਇੱਥੇ ਸਿਰਫ ਮਸਾਜ ਹੀ ਹੋਣੀ ਚਾਹੀਦੀ ਹੈ।